HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ChetanKashyap। ਸੋ ਦੋਸਤੋ, ਅਕਸਰ ਅਸੀਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਦੀਆਂ ਜੋ ਮੁੱਢਲੀਆਂ ਸਮੱਸਿਆਵਾਂ ਨੇ, ਉਸ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਰਹਿੰਦੇ ਹਾਂ ਤੇ ਤੁਹਾਡੀ ਜਿਹੜੀ ਆਵਾਜ਼ ਆ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ HOSHIARPUR NEWS ਹਰ ਵਕਤ ਕੋਸ਼ਿਸ਼ ਕਰਦਾ ਹੈ ਤਾਂ ਜੋ ਲੋਕਾਂ ਨੂੰ ਰਾਹਤ ਮਹਿਸੂਸ ਹੋ ਸਕੇ ਤੇ ਜਦੋਂ ਇਹ ਸਮੱਸਿਆਵਾਂ ਸਰਕਾਰ ਜਾਂ ਪ੍ਰਸ਼ਾਸਨ ਤੱਕ ਪਹੁੰਚਦੀਆਂ ਨੇ ਤਾਂ ਇਹਨਾਂ ਦਾ ਹੱਲ ਵੀ ਜ਼ਰੂਰ ਹੁੰਦਾ ਹੈ। ਪਰੰਤੂ ਪਿਛਲੇ ਲੰਮੇ ਸਮੇਂ ਤੋਂ ਆਪਣੀ ਤਰਸਯੋਗ ਹਾਲਤ ਤੇ ਜਿੱਥੇ ਆਮ ਲੋਕ ਹੰਝੂ ਵਹਾ ਰਹੇ ਨੇ ਟੁੱਟੀਆਂ ਸੜਕਾਂ ਤੇ, ਉੱਥੇ ਹੀ ਹੁਸ਼ਿਆਰਪੁਰ ਦੀਆਂ ਸੜਕਾਂ ਵੀ ਆਪਣੀਆਂ ਤਰਸਯੋਗ ਹਾਲਤ ਤੇ ਹੰਝੂ ਵਹਾ ਰਹੀਆਂ ਨੇ। ਤਾਂ ਹੁਣ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਵਕਤ ਅਸੀਂ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ ਪਿੰਡ ਨੰਗਲ ਸ਼ਹੀਦਾਂ ਵਿਖੇ ਮੌਜੂਦ, ਜਿੱਥੇ ਟੋਲ ਪਲਾਜ਼ਾ ਹੁੰਦਾ ਸੀ, ਜਿਸ ਨੂੰ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਹਟਾ ਦਿੱਤਾ ਗਿਆ, ਉਸ ਥਾਂ ਤੇ ਮੌਜੂਦ ਆ। ਪਰੰਤੂ ਬੜੀ ਦੁੱਖ ਭਰੀ ਗੱਲ ਹੈ, ਜਾਂ ਇਹ ਕਹਿ ਸਕਦੇ ਹਾਂ ਅਸੀਂ ਕਿ ਹੁਸ਼ਿਆਰਪੁਰ ਦੇ ਲੋਕਾਂ ਦੀ, ਭਾਵ ਕਿ ਹੁਸ਼ਿਆਰਪੁਰ ਦੀ ਮਾੜੀ ਕਿਸਮਤ ਹੈ, ਕਿਉਂਕਿ ਜਦੋਂ ਇਸ ਮਾਰਗ ਤੋਂ ਟੋਲ ਪਲਾਜ਼ੇ ਨੂੰ ਹਟਾਇਆ ਜਾਂਦਾ ਤਾਂ ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਲੋਕਾਂ ਨੂੰ ਇੱਕ ਵੱਡੀ ਰਾਹਤ ਪ੍ਰਦਾਨ ਕੀਤੀ ਜਾਂਦੀ ਹੈ ਇਸ ਰੋਡ ਨੂੰ ਟੋਲ ਪਲਾਜ਼ੇ ਤੋਂ ਮੁਕਤ ਕਰਕੇ। ਤਾਂ ਉਸ ਵਕਤ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਗੱਲ ਬੜੀ ਜ਼ੋਰ ਦੇ ਕੇ ਕਹੀ ਗਈ ਸੀ ਕਿ ਪੰਜਾਬ ਸਰਕਾਰ ਵੱਲੋਂ PWD ਵਿਭਾਗ ਵੱਲੋਂ ਇਸ ਸੜਕ ਦੀ ਹਾਲਤ ਹੈ ਜਿਹੜੀ ਉਹ ਉਸ ਦੀ ਮੇਨਟੇਨੈਂਸ ਕੀਤੀ ਜਾਵੇਗੀ, ਉਸ ਦੀ ਦੇਖ ਰੇਖ ਕੀਤੀ ਜਾਵੇਗੀ। ਪਰੰਤੂ ਬੜੀ ਦੁੱਖ ਦੀ ਗੱਲ ਹੈ ਤੇ ਬੜੀ ਇੱਕ ਸ਼ਰਮਨਾਕ ਗੱਲ ਹੈ ਪ੍ਰਸ਼ਾਸਨ ਲਈ, ਸਰਕਾਰ ਲਈ ਕਿ ਜਦੋਂ ਤੋਂ ਟੋਲ ਪਲਾਜ਼ਾ ਇੱਥੋਂ ਹਟਿਆ ਹੈ, ਉਸ ਵਕਤ ਤੋਂ ਲਗਾਤਾਰ ਇਸ ਸੜਕ ਦੀ ਹਾਲਤ ਹੈ ਜਿਹੜੀ ਉਹ ਬੇਹੱਦ ਤਰਸਯੋਗ ਹੁੰਦੀ ਜਾ ਰਹੀ ਹੈ, ਜਿਸ ਦੀਆਂ ਕਿ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ। ਇਕੱਲੇ ਇਸ ਮਾਰਗ ਦੀ ਨਹੀਂ ਬਲਕਿ ਹੁਸ਼ਿਆਰਪੁਰ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਦਾ ਜੋ ਰੋਡ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਹੁਣ ਖੱਡਿਆਂ ਨਾਲ ਭਰਨਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦਾ ਖਮਿਆਜ਼ਾ ਜਿਹੜਾ ਉਹ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ, ਆਪਣੇ ਐਕਸੀਡੈਂਟ ਕਰਵਾ ਕੇ ਜਾਂ ਆਪਣੀਆਂ ਗੱਡੀਆਂ ਦਾ ਨੁਕਸਾਨ ਕਰਵਾ ਕੇ। ਸਾਡੇ ਨਾਲ ਇੱਥੇ ਟਰੱਕ ਡਰਾਈਵਰਾਂ ਦਾ ਟਰੱਕਾਂ ਦੇ ਡਰਾਈਵਰ ਭਾਈਚਾਰਾ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰੰਤੂ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਖਾਸ ਕਰ ਸਾਡੇ ਲੀਡਰਾਂ ਲਈ ਬੜੀ ਇੱਕ ਸ਼ਰਮਨਾਕ ਗੱਲ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਇਲਾਵਾ ਗੁਰਦਾਸਪੁਰ, ਪਠਾਨਕੋਟ ਤੱਕ ਦੇ ਜਿਹੜੇ ਲੀਡਰ ਨੇ, ਚਾਹੇ ਉਹ ਵਿਧਾਇਕ ਸਾਹਿਬਾਨ ਨੇ, ਚਾਹੇ ਉਹ ਮੰਤਰੀ ਸਾਹਿਬਾਨ ਨੇ, ਇਸ ਮਾਰਗ ਤੋਂ ਹੋ ਕੇ ਗੁਜ਼ਰਦੇ ਨੇ। ਪਰੰਤੂ ਬੇਸ਼ਰਮੀ ਕਿੰਨੀ ਕੁ ਹੈ ਕਿ ਉਹਨਾਂ ਦੇ ਕੰਨ ਤੇ ਕੋਈ ਵੀ ਜੂੰ ਤੱਕ ਨਹੀਂ ਸਰਕ ਰਹੀ। ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਉਹ ਇਸ ਸੜਕ ਤੋਂ ਆਪਣਾ ਆਉਣ ਜਾਣ ਉਹਨਾਂ ਦਾ ਲਾਂਘਾ ਜਿਹੜਾ ਲੱਗਿਆ ਰਹਿੰਦਾ ਹੈ ਤੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਸੰਬੰਧਿਤ ਵਿਭਾਗ ਨੂੰ ਕਿਉਂ ਨਹੀਂ ਇਹ ਹੁਕਮ ਜਾਰੀ ਕੀਤੇ ਜਾ ਰਹੇ ਕਿ ਤੁਰੰਤ ਇਸ ਸੜਕ ਦੀ ਜਿਹੜੀ ਹਾਲਤ ਹੈ ਉਹ ਸੁਧਾਰੀ ਜਾਵੇ ਤਾਂ ਜੋ ਲੋਕਾਂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਤੇ ਵਾਹਨਾਂ ਦਾ ਨੁਕਸਾਨ ਨਾ ਹੋਵੇ। ਡਰਾਈਵਰ ਭਾਈਚਾਰਾ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਇੱਥੇ ਆ ਸਕਦੇ ਹੋ ਤਾਂ ਬੜੀ ਮਿਹਰਬਾਨੀ ਹੈ ਤੁਹਾਡੀ। ਕਿਆ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੇ ਕਿੱਥੋਂ ਕਿੱਥੇ ਗੱਡੀ ਚਲਾਉਂਦੇ ਹੋ ਜੀ?
ਸਾਡੀ ਗੱਡੀ ਪਠਾਨਕੋਟ ਨੂੰ ਜਾਂਦੀ ਹੈ ਜੀ, ਭਵਾਨੀਗੜ੍ਹ ਤੋਂ।
ਠੀਕ ਹੈ ਜੀ। ਤੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਰੋਜ਼ਾਨਾ ਇੱਥੋਂ ਆਉਣਾ ਜਾਣਾ ਲੱਗਿਆ ਰਹਿੰਦਾ ਜੀ?
ਸਾਡੇ ਮਹੀਨੇ ਦੇ ਵਿੱਚ ਨਹੀਂ ਨਹੀਂ ਕਰਦੇ 10-12 ਗੇੜੇ ਲੱਗਦੇ ਨੇ ਇੱਥੋਂ ਦੀ, ਤੇ ਹਮੇਸ਼ਾ ਅਸੀਂ ਦੇਖਦੇ ਹੀ ਰਹਿੰਦੇ ਹਾਂ, ਉਰੇ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ ਹੈ। ਜੋ ਹੁਣ ਟੋਲ ਤੋਂ ਇੱਥੋਂ ਚੱਕਿਆ ਗਿਆ, ਟੋਲ ਚੱਕਣ ਤੋਂ ਬਾਅਦ ਪਰ ਰੋਡ ਦੀ ਸੁਰੱਖਿਆ ਨਹੀਂ ਇਹਨਾਂ ਨੇ ਵਧਾਈ ਹੈਗੀ, ਉਹ ਟੋਏ ਉਸੇ ਤਰ੍ਹਾਂ ਨੇ। ਹੁਣ ਜਿਹੜੀ ਗੱਡੀ ਨੇ ਆਪਦੀ ਸਾਈਡ ਜਾਣਾ, ਉਹ ਆਪਦੀ ਸਾਈਡ ਨਹੀਂ ਜਾਂਦੀ, ਰੋਂਗ ਸਾਈਡ ਹੋ ਕੇ ਜਾਂਦੀ ਹੈ।
ਕਿਉਂਕਿ ਵੀਰ ਜੀ, ਅਸੀਂ ਹੁਣ ਵੀ ਦੇਖ ਰਹੇ ਸੀ ਇਹ ਗੱਡੀਆਂ, ਜਿਵੇਂ ਕਿ ਉਹ ਟਰੱਕ, ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦੇਣ, ਉਹ ਦੇਖੋ ਉਹ ਕਿਹੜੀ ਰੋਂਗ ਸਾਈਡ ਤੋਂ ਆ ਰਿਹਾ।
ਉਹ ਦੇਖੋ, ਉਹ ਵੀ ਗੱਡੀ ਹੁਣ ਰੋਂਗ ਸਾਈਡ ਆ ਰਹੀ ਹੈ।
ਕਸੂਰ ਉਸ ਦਾ ਵੀ ਨਹੀਂ ਹੈ ਕਿਉਂਕਿ ਉਹ ਬੱਸ ਵੀ ਉੱਥੋਂ ਆ ਰਹੀ ਹੈ, ਗੱਡੀਆਂ ਵੀ ਉੱਥੋਂ ਆ ਰਹੀਆਂ।
ਹੁਣ ਉਹ ਬੱਸ ਦੇਖੋ, ਉਹ ਵੀ ਟੋਆ ਬਚਾਉਣ ਦੀ ਮਾਰੀ ਰੋਂਗ ਸਾਈਡ ਆ ਰਹੀ ਹੈ।
ਖੁਦਾ ਨਾ ਖਾਸਤਾ ਜੇ ਕੋਈ ਤੇਜ਼ ਗਤੀ ਨਾਲ ਅੱਗੇ ਤੋਂ ਆ ਰਿਹਾ ਹੋਵੇਗਾ ਤਾਂ ਹਾਦਸਾ ਹੋ ਸਕਦਾ ਹੈ ਜੀ।
ਹਾਦਸਾ ਵੀਰ ਜੀ ਬਹੁਤ ਜ਼ਿਆਦਾ ਹਾਦਸੇ ਹੁੰਦੇ ਨੇ, ਕਿਉਂਕਿ ਕਾਰਾਂ ਬਹੁਤ ਰਫ਼ਤਾਰ ਤੇ ਚੱਲਦੀਆਂ ਨੇ, ਵਜਨ ਵਾਲੇ ਟਰੱਕ ਹੁੰਦੇ ਨੇ, ਬ੍ਰੇਕ ਨਹੀਂ ਮੰਨਦੇ ਹੁੰਦੇ ਜਲਦੀ। ਕਾਰ ਵਾਲੇ ਨੇ ਬ੍ਰੇਕ ਮਾਰਤੇ ਤਾਂ ਟਰੱਕ ਤੇ ਬ੍ਰੇਕ ਨਹੀਂ ਲੱਗਦੇ, ਟਰੱਕ ਫਿਰ ਜਾ ਕੇ ਵਿੱਚ ਵੱਜਦਾ, ਉੱਥੇ ਲੜਨ ਨੂੰ ਥਾਂ ਹੋ ਜਾਂਦਾ ਜੀ।
ਜੀ, ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਲੋਕਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਹੈ। ਮੈਨੂੰ ਲੱਗਦਾ ਕਿ ਸ਼ੁਰੂ ਸ਼ੁਰੂ ਵਿੱਚ ਰਾਹਤ ਜ਼ਰੂਰ ਮਹਿਸੂਸ ਹੋਈ ਹੋਵੇਗੀ, ਪਰੰਤੂ ਹੁਣ ਇਹ ਰਾਹਤ ਹੈ ਜਿਹੜੀ ਇਹ ਆਫਤ ਇੱਕ ਬਣਦੀ ਜਾ ਰਹੀ ਹੈ ਜੀ।
ਅਜੇ ਤੱਕ ਦਾ ਵੀਰ ਜੀ ਪਹਿਲਾਂ ਵੀ ਨਹੀਂ ਕੋਈ ਸੁਧਾਰ ਹੋਇਆ, ਹੁਣ ਵੀ ਨਹੀਂ ਕੋਈ ਸੁਧਾਰ ਹੋਇਆ ਹੈਗਾ। ਬਸ ਕਹਿਣ ਦੀਆਂ ਗੱਲਾਂ ਨੇ, ਕਿੰਨੀਆਂ ਮਰਜ਼ੀ ਕਹੀ ਜਾਣ, ਕੋਈ ਕੋਈ ਲੱਗਦਾ ਤਾਂ ਹੈ ਨਹੀਂ ਵੀ ਕੋਈ ਹੱਲ ਹੋਇਆ ਹੈਗਾ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਇਸ ਮਾਰਗ ਦੀ ਜਿਹੜੀ ਦੇਖ ਰੇਖ ਹੈ ਉਹ ਸੰਬੰਧਿਤ ਵਿਭਾਗ ਕਰੇਗਾ। ਮੈਨੂੰ ਲੱਗਦਾ ਹੈ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਉਹ ਵੀ ਦਿਨ ਦੂਰ ਨਹੀਂ ਜਦੋਂ ਸੜਕ ਤਾਂ ਦਿਸਣੀ ਨਹੀਂ, ਉਹ ਕਹਿੰਦੇ ਖੱਡਿਆਂ ਦੇ ਵਿੱਚ ਸੜਕ ਲੱਭਣੀ ਪਏਗੀ ਜੀ।
ਖੱਡੇ ਹੀ ਖੱਡੇ ਨੇ ਜੀ, ਹੁਣ ਤੁਹਾਨੂੰ ਸੜਕ ਕਿਤੇ ਦਿਖ ਰਹੀ ਹੈ ਤਾਂ ਤੁਸੀਂ ਆਪੇ ਦੇਖ ਲਓ। ਇਹਦੇ ਵਿੱਚ ਚਲੋ ਕੋਈ ਗੱਲ ਨਹੀਂ, ਕਾਰ ਦਾ ਜਾਂ ਟਰੱਕ ਦਾ ਉਹਦਾ ਨੁਕਸਾਨ ਘੱਟ ਹੁੰਦਾ। ਜਦੋਂ ਇਹ ਰੋਂਗ ਸਾਈਡ ਚੱਲਦੇ ਨੇ, ਉਹਦੇ ਵਿੱਚ ਜੋ ਦੋ ਪਹੀਆ ਵਾਹਨ ਆਉਂਦਾ, ਉਹ ਸਾਈਡ ਵਿੱਚ ਦੀ ਲੰਘਦਾ ਜਦ, ਉਹਦਾ ਨੁਕਸਾਨ ਜ਼ਿਆਦਾ ਹੁੰਦਾ, ਕਿਉਂਕਿ ਦੋ ਪਹੀਆ ਵਾਹਨ ਜਦ ਗਿਰੂਗਾ ਤਾਂ ਇਨਸਾਨ ਦੇ ਸੱਟ ਵੱਜਣੀ ਓ ਵੱਜਣੀ ਹੈ ਜੀ।
ਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ?
ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸੁਧਾਰ ਹੋਣਾ ਚਾਹੀਦਾ ਜੀ ਬਸ।
ਤੁਸੀਂ ਵੀ ਟਰੱਕ ਡਰਾਈਵਰ ਹੋ?
ਹਾਂਜੀ।
ਤੇ ਤੁਸੀਂ ਕਿੱਥੋਂ ਕਿੱਥੇ ਗੱਡੀ ਚਲਾਉਂਦੇ ਹੋ ਜੀ?
ਅਸੀਂ ਵੀ ਭਵਾਨੀਗੜ੍ਹ ਤੋਂ ਇੱਧਰ ਨੂੰ ਹੁਸ਼ਿਆਰਪੁਰ ਨੂੰ ਚੱਲਦੇ ਹਾਂ ਜੀ।
ਤੁਹਾਡੇ ਮਹੀਨੇ ਦੇ ਵਿੱਚ ਕਿੰਨੇ ਕੁ ਗੇੜੇ ਲੱਗਦੇ ਨੇ ਜੀ ਇੱਧਰ?
ਇੱਧਰ ਨੂੰ ਸਾਡੇ 4-5 ਗੇੜੇ ਲੱਗਦੇ ਆ ਜੀ।
ਠੀਕ ਹੈ ਜੀ। ਤੇ ਤੁਸੀਂ ਵੀ ਹੁਣ ਸਾਨੂੰ ਦੱਸ ਰਹੇ ਸੀ ਜਦੋਂ ਅਸੀਂ ਖਬਰ ਕਰਨੀ ਸ਼ੁਰੂ ਲੱਗੇ ਸੀਗੇ ਕਿ ਤੁਹਾਡੀ ਗੱਡੀ ਦਾ ਵੀ ਨੁਕਸਾਨ ਹੁੰਦਾ ਜਦੋਂ ਤੁਸੀਂ ਇੱਥੋਂ ਲੰਘਦੇ ਹੋ ਜੀ।
ਗੱਡੀਆਂ ਦੇ ਕਮਾਣੀਆਂ ਬਹਿ ਜਾਂਦੀਆਂ ਨੇ ਜੀ, ਕਮਾਣੀਆਂ ਟੁੱਟ ਜਾਂਦੀਆਂ ਨੇ ਜੀ। ਇਹ ਵੱਧ ਤੋਂ ਵੱਧ ਸੁਧਾਰ ਹੋਣਾ ਚਾਹੀਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੇਕਰ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇਖ ਰਹੇ ਹੋਣ, ਅਫਸਰ ਸਾਹਿਬਾਨ ਦੇਖ ਰਹੇ ਹੋਣ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਫਿਰ?
ਅਸੀਂ ਉਹਨਾਂ ਲਈ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸੁਧਾਰ ਹੋਣਾ ਚਾਹੀਦਾ ਜੀ।
ਇਹਦੇ ਵਿੱਚ ਕੋਈ ਸੁਧਾਰ ਹੋਣਾ ਚਾਹੀਦਾ ਜੀ, ਥੋੜ੍ਹਾ ਧਿਆਨ ਦਿੱਤਾ ਜਾਵੇ ਸੜਕ ਵੱਲ ਜੀ,
ਧੰਨਵਾਦ।
ਜੀ, ਕਿਉਂਕਿ ਦੋ ਪਹੀਆ ਵਾਹਨਾਂ ਦਾ ਜ਼ਿਆਦਾ ਨੁਕਸਾਨ ਹੈ, ਖੱਡੇ ਕਈ ਇਸ ਤਰ੍ਹਾਂ ਦੇ ਨੇ, ਜੇਕਰ ਦੋ ਪਹੀਆ ਵਾਹਨਾਂ ਦਾ ਟਾਇਰ ਉਸ ਵਿੱਚ ਫਸਦਾ ਤਾਂ ਮੈਨੂੰ ਲੱਗਦਾ ਮੌਤ ਹੈ, ਮੌਤ ਤੋਂ ਸਿਵਾਏ ਹੋਰ ਕੋਈ ਨਹੀਂ ਹੈ ਜੀ।
ਤਾਂ ਕਿ ਹਾਦਸਿਆਂ ਤੋਂ ਥੋੜ੍ਹੀ ਰਾਹਤ ਆ। ਪਤਾ ਕਿ ਬੈਲੈਂਸ ਵਿਗੜ ਜਾਂਦਾ ਜੀ।
ਜੀ।
ਹੁਣ ਤੁਸੀਂ ਮੰਨ ਲਓ ਵੀ ਦੋ ਪਹੀਆ ਵਾਹਨ ਗਿਰ ਰਿਹਾ, ਜੋ ਚਲਾ ਰਿਹਾ ਉਸਦੇ ਹੈਂਡਲ ਨੂੰ ਹੱਥ ਪਾਇਆ ਨੇ, ਮਗਰ ਲੇਡੀਜ਼ ਬੈਠੇ ਨੇ ਜਾਂ ਕੋਈ ਬੱਚਾ ਬੈਠਾ, ਉਹ ਤਿੜਕ ਕੇ ਗਿਰ ਜਾਂਦਾ ਜੀ। ਉਹਦੇ ਵਿੱਚ ਨੁਕਸਾਨ ਹੋਣ ਦੀ ਡਰ ਹੈ। ਕੋਈ ਮਗਰ ਤੇਜ਼ ਰਫ਼ਤਾਰ ਤੇ ਗੱਡੀ ਆ ਰਹੀ ਹੈ, ਉਹ ਰੋਕੂਗੀ ਥੋੜ੍ਹਾ, ਉਹ ਉੱਪਰ ਦੀ ਉਹ ਲੰਘੂਗੀ ਉਹਦੇ।
ਅੱਛਾ ਵੀਰ ਜੀ, ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਨਹੀਂ ਮੇਰਾ ਇਸ ਭਾਵਨਾ ਨਹੀਂ ਹੈ ਕਿ ਤੁਸੀਂ ਖਿਲਾਫ ਬੋਲੋ ਸਰਕਾਰ ਦੇ ਜਾਂ ਕਿਸੇ ਦੇ ਹੱਕ 'ਚ ਬੋਲੋ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ, ਇੱਥੋਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ MLA, MP, ਮੰਤਰੀ ਸ਼ੰਤਰੀ ਸਾਰੇ ਲੰਘਦੇ ਨੇ, ਕੀ ਕਹਿ ਸਕਦੇ ਆਪਾਂ, ਕਿਉਂ ਨਹੀਂ ਉਹਨਾਂ ਦੇ ਕੰਨ ਤੇ ਕੋਈ ਜੂੰ ਸਰਕ ਰਹੀ ਜੀ?
ਸਭ ਲੰਘਦੇ ਨੇ ਜੀ।
ਹੁਣ ਕੀ ਕਹਿ ਸਕਦੇ ਹਾਂ ਜੀ, ਉਹਨਾਂ ਨੂੰ ਆਪ ਧਿਆਨ ਦੇਣਾ ਚਾਹੀਦਾ, ਆਪ ਵੀ ਤਾਂ ਉਰੋਂ ਦੀ ਲੰਘ ਕੇ ਜਾਂਦੇ ਨੇ ਨਾ ਜੀ।
ਕਹਿ ਸਕਦੇ ਫਿਰ ਲੀਡਰ ਤਾਂ ਐਵੇਂ ਬੇਸ਼ਰਮ ਹੀ ਹੈ ਜੀ ਫਿਰ।
ਉਹੀ ਗੱਲ ਹੈ ਜੀ, ਉਹਨਾਂ ਨੂੰ ਆਪ ਦੇਖਣਾ ਚਾਹੀਦਾ। ਜੇ ਤਾਂ ਆਪ ਨਾ ਲੰਘਦੇ ਹੁਣ, ਉੱਪਰ ਦੀ ਲੰਘ ਜਾਂਦੇ ਹੁਣ ਤਾਂ ਤਾਂ ਹੈਗਾ, ਹੁਣ ਉਰੋਂ ਦੀ ਡੇਲੀ ਗੱਡੀਆਂ ਲੱਗਦੀਆਂ ਨੇ, ਉਹ ਆਪ ਵੀ ਤਾਂ ਧਿਆਨ ਦੇ ਸਕਦੇ ਨੇ ਨਾ ਜੀ।
ਸੋ ਇਹ ਟਰੱਕ ਡਰਾਈਵਰ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਹੁਣ ਵੀ ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਵਾਹਨ ਆ ਰਹੇ ਨੇ ਤੇ ਇਹਨਾਂ ਵਿੱਚੋਂ ਕੁਝ ਲੋਕ ਹੈ ਆਪਣੀ ਗੱਡੀਆਂ ਨੂੰ ਇਹਨਾਂ ਟੋਇਆਂ ਤੋਂ ਬਚਾਉਣ ਦੀ ਖਾਤਰ ਰੋਂਗ ਸਾਈਡ ਤੋਂ ਗੁਜ਼ਰ ਰਹੇ ਨੇ। ਹਾਲਾਂਕਿ ਕਸੂਰ ਇੱਥੇ ਲੋਕਾਂ ਦਾ ਵੀ ਨਹੀਂ ਹੈ, ਪਰੰਤੂ ਸਵਾਲ ਇਹ ਹੈ ਕਿ ਜੇਕਰ ਕੋਈ ਹਾਦਸਾ ਵਾਪਰਦਾ ਹੈ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਸ ਦੀ ਜ਼ਿੰਮੇਵਾਰੀ ਲਵੇਗੀ ਕਿ ਸਾਡੀ ਨਲਾਇਕੀ ਕਰਕੇ ਇੱਥੇ ਹਾਦਸੇ ਵਾਪਰ ਰਹੇ ਨੇ? ਤਾਂ ਇਸ ਵੀਡੀਓ ਨੂੰ ਅੰਤ ਦੇ ਵਿੱਚ ਮੈਂ ਕਹਿਣਾ ਚਾਹਾਂਗਾ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚ ਜਾਵੇ, ਆਲਾ ਅਧਿਕਾਰੀਆਂ ਤੱਕ ਪਹੁੰਚ ਜਾਵੇ। ਤਾਂ ਮੈਂ ਅਖੀਰ ਦੇ ਵਿੱਚ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਕੱਲ ਹੁਸ਼ਿਆਰਪੁਰ ਦੇ ਵਿੱਚ ਇੱਕ ਵਾਰ ਮੁੜ ਤੋਂ ਸਾਨੂੰ ਜੋ ਜਾਣਕਾਰੀ ਹਾਸਲ ਹੋਈ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਰਹੇ ਨੇ। ਸੋ ਮਾਨ ਸਾਹਿਬ, ਅਸੀਂ ਉਸੇ ਥਾਂ ਤੋਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਜਿੱਥੇ ਅੱਜ ਤੋਂ ਕਾਫੀ ਸਮਾਂ ਪਹਿਲਾਂ ਤੁਸੀਂ ਟੋਲ ਪਲਾਜ਼ੇ ਨੂੰ ਬੰਦ ਕਰਵਾ ਕੇ ਗਏ ਸੀ, ਇੱਕ ਬਟਨ ਤੁਸੀਂ ਨੱਪ ਕੇ ਗਏ ਸੀ, ਉੱਪਰ ਨੂੰ ਬੰਦ ਕਰਕੇ ਗਏ ਸੀ ਕਿ ਲੋਕਾਂ ਨੂੰ ਰਾਹਤ ਮਹਿਸੂਸ ਹੋਵੇਗੀ। ਪਰੰਤੂ ਮੈਂ ਦੁੱਖ ਭਰੇ ਲਹਿਜ਼ੇ ਦੇ ਨਾਲ ਦੱਸਣਾ ਤੁਹਾਨੂੰ ਚਾਹੁੰਦਾ ਕਿ ਜੋ ਤੁਹਾਡੇ ਵੱਲੋਂ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਦੀ ਰਾਹਤ ਜ਼ਰੂਰ ਮਹਿਸੂਸ ਹੋਈ ਸੀ ਥੋੜੇ ਸਮੇਂ ਲਈ, ਪਰ ਹੁਣ ਸਰਕਾਰ ਵੱਲੋਂ ਦਿੱਤੀ ਉਹ ਰਾਹਤ ਆਫਤ ਬਣਦੀ ਜਾ ਰਹੀ ਹੈ, ਜਿਸ ਦੀਆਂ ਲਾਈਵ ਤਸਵੀਰਾਂ ਅਦਾਰਾ HoshiarPur News ਤੁਹਾਨੂੰ ਦਿਖਾ ਰਿਹਾ ਹੈ। ਸੋ ਤੁਹਾਨੂੰ ਵੀ ਅਪੀਲ ਹੈ ਕਿ ਤੁਸੀਂ ਇਹਨਾਂ ਮਾਰਗਾਂ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਇਕੱਲੇ ਹੁਸ਼ਿਆਰਪੁਰ ਦੇ ਇਸ ਮਾਰਗ ਦੀ ਨਹੀਂ, ਹੁਸ਼ਿਆਰਪੁਰ ਦਾ ਸਿੰਗੜੀ ਵਾਲਾ ਬਾਈਪਾਸ ਹੈ, ਹੁਸ਼ਿਆਰਪੁਰ ਦਾ ਪੁਰਹੀਰਾ ਬਾਈਪਾਸ ਹੈ, ਹੁਸ਼ਿਆਰਪੁਰ ਦਾ ਨਲੋਈਆਂ ਬਾਈਪਾਸ ਹੈ, ਜਿਹੜਾ ਹਰ ਇੱਕ ਚੌਂਕ ਦੀ ਜਿਹੜੀ ਹਾਲਤ ਹੈ ਉਹ ਬੇਹੱਦ ਤਰਸਯੋਗ ਬਣੀ ਹੋਈ ਹੈ, ਜਿਸ ਦਾ ਖਮਿਆਜ਼ਾ ਸਿਰਫ ਤੇ ਸਿਰਫ ਜਿਹੜਾ ਉਹ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ, ਜਿਹੜੇ ਲੋਕ ਤੁਹਾਨੂੰ ਵੋਟਰ ਆਪਣੀਆਂ ਵੋਟਾਂ ਪਾ ਕੇ ਤੁਹਾਨੂੰ ਇਸ ਕੁਰਸੀ ਤੱਕ ਪਹੁੰਚਾਉਂਦੇ ਨੇ, ਜਾਂ ਜਿਨ੍ਹਾਂ ਆਮ ਲੋਕਾਂ ਦੇ ਵੱਲੋਂ ਦਿੱਤੇ ਜਾਂਦੇ ਟੈਕਸ ਦੇ ਰੂਪ ਵਿੱਚ ਇਹਨਾਂ ਅਫਸਰਾਂ ਵੱਲੋਂ ਆਪਣੀਆਂ ਤਨਖਾਹਾਂ ਵਸੂਲੀਆਂ ਜਾਂਦੀਆਂ ਨੇ। ਸੋ ਅਪੀਲ ਇਹੀ ਹੈ ਕਿ ਇਹਨਾਂ ਮਾਰਗਾਂ ਦੀ ਹਾਲਤ ਹੈ ਜਿਹੜੀ ਉਹ ਜ਼ਰੂਰ ਸੁਧਾਰੀ ਜਾਵੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।